ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹੈਂਡੀਕੈਪਟ ਹੋਵੇ, ਸਾਈਕਲ ਜਾਂ ਗਰਦਨ ਦੀ ਪ੍ਰੋਬਲਮ ਹੋਵੇ, ਉਹ ਚਾਹੀਦੇ ਹੋਣ, ਉਹ ਵੀ ਸਾਡੇ ਟੀਮ ਨਾਲ ਸੰਪਰਕ ਕਰ ਸਕਦੇ।
तो नंबर दे दो, हम कर लेंगे।
ਨੰਬਰ ਸਾਰਾ ਦਿੱਤਾ ਹੋਇਆ।
हमको तो दिया ही नहीं। किसके पास है ही नहीं।
ਕਿਹਦੇ ਕੋਲ ਆ ਨੰਬਰ?
है ही नहीं।
ਲਿਖ ਕੇ ਦੇ ਦਿੰਦੇ ਮੈਨੂੰ।
लिख के दे दे, हम कर देंगे।
ਉਹਦੇ ਨਾਲ ਸੰਪਰਕ ਕਰ ਲਿਓ, ਤੁਹਾਨੂੰ ਉਹ ਵੀ ਚੀਜ਼ਾਂ ਉਹ ਕਰ ਦਾਂਗੇ। ਜਾਂ ਪਿਛਲੇ ਸਮੇਂ 'ਚ ਤੁਹਾਨੂੰ ਅਸੀਂ ਐਡਮਿਸ਼ਨ ਵੀ ਕਰਵਾ ਕੇ ਆਵਾਂਗੇ। ਛੋਟੇ ਬੱਚੇ ਆ, ਆਂਗਣਵਾੜੀ 'ਚ ਵੀ ਭੇਜਾਂਗੇ, ਠੀਕ ਹੈ ਨਾ? ਜਿਹੜਾ ਮੇਨ ਕੰਮ ਆ ਸਾਡੀ ਸਮੁੱਚੀ ਐਸੋਸੀਏਸ਼ਨ ਦਾ, ਤੁਹਾਡੇ ਵਰਗੇ ਲੋੜਵੰਦ
ਜਿਹੜਾ ਵੰਡਿਆ ਗਿਆ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਜੀ ਸਾਰੇ ਪੱਤਰਕਾਰਾਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ, ਫਿਰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਜੀ ਅੱਜ ਜ਼ਿਲ੍ਹਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਜ਼ਿਲ੍ਹਾ ਮਾਨਸਾ ਇਕਾਈ ਦੀ ਟੀਮ ਨੇ ਆਪਣੇ ਰਜਿੰਦਰ ਵਰਮਾ ਜੀ ਦੀ ਅਗਵਾਈ ਹੇਠ ਚਾਰ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਛੋਟਾ ਜਿਹਾ ਉਪਰਾਲਾ ਕੀਤਾ। ਅਸੀਂ ਆਉਂਦੇ ਹੀ ਰਹਿੰਦੇ ਹਾਂ, ਹਰ ਸਾਲ ਵੀ ਆਉਂਦੇ ਹਾਂ, ਮਹੀਨੇ ਦੇ ਮਹੀਨੇ ਵੀ ਆਉਂਦੇ ਰਹਿੰਦੇ ਹਾਂ। ਸਲੱਮ ਏਰੀਆ ਨੂੰ ਤਾਂ ਕਵਰ ਕਰਦੇ ਹੀ ਕਰਦੇ ਹਾਂ, ਕਿਉਂਕਿ ਸਾਡਾ ਮੇਨ ਮਕਸਦ ਹੀ ਇਹ ਹੈ ਵੀ ਸਲੱਮ ਏਰੀਆ ਨੂੰ ਅਸੀਂ ਕਿਵੇਂ ਕਵਰ ਕਰੀਏ। ਉਸੇ ਤਰ੍ਹਾਂ ਅਸੀਂ ਅੱਜ ਚਾਰ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਇੱਥੇ ਚਾਵਲਾਂ ਦਾ ਤੇ ਦੁੱਧ ਦਾ ਲੰਗਰ ਲਾਇਆ ਜੀ। ਨਾਲ ਹੀ ਅਸੀਂ ਜੋ ਸਾਡੀਆਂ ਸਲੱਮ ਏਰੀਆ ਦੀਆਂ ਸਕੀਮਾਂ ਨੇ, ਉਹ ਵੀ ਬੱਚਿਆਂ ਨੂੰ ਅਵੇਅਰ ਕਰਕੇ ਦੱਸੀਆਂ ਗਈਆਂ। ਜਿਸ ਤਰ੍ਹਾਂ ਕਿ 4000 ਰੁਪਏ ਪੈਨਸ਼ਨ ਲੱਗਦੀ ਹੈ ਜੀ, ਉਹ ਅਸੀਂ ਇਹਨਾਂ ਨੂੰ ਦੱਸਿਆ ਵੀ ਜਿਨ੍ਹਾਂ ਦੇ ਸਿਰ ਤੇ ਫਾਦਰ ਨਹੀਂ ਹੈਗੇ ਬੱਚਿਆਂ ਦੀ, ਦੋ ਬੱਚਿਆਂ ਦੀ 4000 ਰੁਪਏ ਪੈਨਸ਼ਨ ਕਿਸ ਤਰ੍ਹਾਂ ਲੱਗਦੀ ਹੈ। ਬਾਕੀ ਇਹਨਾਂ ਨੂੰ ਇਹ ਦੱਸਿਆ, ਕੋਈ ਮੈਡੀਕਲ ਸਹੂਲਤ ਤੁਹਾਨੂੰ ਜ਼ਰੂਰਤ ਹੈ, ਤੁਹਾਡੇ ਇੱਥੋਂ ਦੇ ਪ੍ਰੂਫ ਬਣੇ ਹੋਣ ਤਾਂ ਤੁਹਾਨੂੰ ਸਰਕਾਰੀ ਹਸਪਤਾਲ ਵੀ ਅਸੀਂ ਲੈ ਕੇ ਜਾਵਾਂਗੇ, ਸਾਡੀ ਜ਼ਿੰਮੇਵਾਰੀ ਹੈ ਇਹ। ਬਾਕੀ ਜਿਵੇਂ ਕਿਸੇ ਨੂੰ ਵੀਲ ਚੇਅਰ ਚਾਹੀਦੀ ਹੈ, ਕੋਈ ਕੰਨਾਂ ਦੀ ਮਸ਼ੀਨ ਚਾਹੀਦੀ ਹੈ, ਕੋਈ ਸਰਵਾਈਕਲ ਵਾਲਾ ਆਪਣੇ ਕਾਲਰ ਲਾਉਂਦੇ ਆ ਹਨਾ, ਉਹ ਚਾਹੀਦਾ ਵੀ ਉਹ ਵੀ ਸਾਡੇ ਨਾਲ ਸੰਪਰਕ ਕਰੋ। ਅੱਜ ਅਸੀਂ ਇਹਨਾਂ ਨੂੰ ਪੱਕੇ ਤੌਰ ਤੇ 10 ਜਣਿਆਂ ਨੂੰ ਘੱਟੋ ਘੱਟ ਅਸੀਂ ਇੱਥੇ ਆਪਦਾ ਨੰਬਰ ਦੇ ਕੇ ਜਾ ਰਹੇ ਹਾਂ, ਆਪਦੇ ਕਲੱਬ ਮੈਂਬਰਾਂ ਦਾ, ਵੀ ਸਾਡੇ ਕਿਸੇ ਵੀ ਮੈਂਬਰ ਤੋਂ ਇੱਕ ਤੋਂ ਫੋਨ ਨਹੀਂ ਚੱਕਿਆ ਜਾਂਦਾ ਤਾਂ ਦੂਸਰਾ ਕਾਲ ਲਾ ਲੈਣ, ਜੇ ਉਸ ਤੋਂ ਨਹੀਂ ਚੱਕਿਆ ਤਾਂ ਤੀਜੇ ਨੂੰ। ਅਸੀਂ 10 ਨੰਬਰ ਤਕਰੀਬਨ ਇੱਥੇ ਦੇ ਕੇ ਜਾ ਰਹੇ ਹਾਂ। ਬਾਕੀ ਅਸੀਂ ਆਸ ਕਰਦੇ ਹਾਂ ਵੀ ਕਿਸੇ ਦਾ ਕੋਈ ਵੀ ਬੱਚਾ ਪੜ੍ਹਨ ਤੋਂ ਵਾਂਝਾ ਬੈਠਾ ਹੈ, ਸਿਰਫ 2 ਰੁਪਈਆਂ ਦੀ ਲੋੜਵੰਦ ਪਰਿਵਾਰਾਂ ਨੂੰ, ਉਹ ਬੱਚਿਆਂ ਨੂੰ ਅਸੀਂ ਸਕੂਲ ਨਾਲ ਜੋੜਾਂਗੇ, ਸਾਡੇ ਨਾਲ ਸੰਪਰਕ ਕਰੋ। ਬਾਕੀ ਪਰਮਾਤਮਾ ਸੁੱਖ ਰੱਖੇ, ਅਸੀਂ ਇਸੇ ਤਰ੍ਹਾਂ ਕੰਮ ਕਰਦੇ ਰਹੀਏ, ਆਪਦੀ ਟੀਮ ਨੂੰ ਹੱਲਾਸ਼ੇਰੀ ਦਿੰਦੇ ਰਹੀਏ। ਧੰਨਵਾਦ।
ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ।